ਮਿੱਤਰੋ, ਕੀ ਹਾਲ ਚਾਲ ਨੇ ਜੀ? ਅੱਜ ਆਪਾਂ ਗੱਲ ਕਰਦੇ ਹਾਂ ਜੀ ਆ ਫੀਡ ਦੇ ਬਾਰੇ, ਜਿਹੜੀ ਇਹ ਟਿਵਾਣਾ ਫੀਡ ਅੱਠ ਹਜ਼ਾਰ ਵੀ ਇਹ ਇਹਦਾ ਰਿਜ਼ਲਟ ਬਹੁਤ ਵਧੀਆ। ਆਪਾਂ ਨੂੰ ਹੋ ਗਏ ਚਾਰ ਪੰਜ ਮਹੀਨੇ ਵਰਤਦਿਆਂ ਨੂੰ ਤੇ ਇਹਦਾ ਤਕਰੀਬਨ ਰਿਜ਼ਲਟ ਦੇਖਣ ਨੂੰ ਆਪਾਂ ਨੂੰ ਤਾਂ ਵਧੀਆ ਹੀ ਮਿਲਿਆ। ਦੁੱਧ ਪੱਖੋਂ ਵੀ ਵਧੀਆ ਤੇ ਪਸ਼ੂਆਂ ਦੀ ਸਿਹਤ ਪੱਖੋਂ ਵੀ ਆਪਾਂ ਨੂੰ ਇਹਦਾ ਰਿਜ਼ਲਟ ਵਧੀਆ ਦੇਖਣ ਨੂੰ ਮਿਲਿਆ ਗਾ। ਤੇ ਇਹਦੇ ਵਿੱਚ ਕੋਈ ਜ਼ਿਆਦਾ ਉਹ ਨਹੀਂ ਗਾ ਵੀ ਪਸ਼ੂਆਂ ਨੂੰ ਜਾਂ ਦੁੱਧ ਘਟਾ ਗਏ ਜਾਂ ਕੋਈ ਪਸ਼ੂ ਲਿੱਸੇ ਹੋ ਗਏ। ਸਮਾਂ ਇਹਨੂੰ ਪਸ਼ੂ ਆ ਜਿਹੜਾ ਆਪਣਾ ਵੀ ਉਹ ਚਾਹ ਕੇ ਖਾਂਦਾ, ਪੂਰੀ ਰੀਝ ਦੇ ਨਾਲ ਸ਼ੌਂਕ ਨਾਲ ਖਾਂਦੇ ਆ ਪਸ਼ੂ, ਐ ਨੱਕ ਨਹੀਂ ਮਾਰ ਕੇ ਖਾਂਦੇ। ਵੀ ਕਈ ਫੀਡ ਜਿਹੀਆਂ ਹੁੰਦੀਆਂ ਵਿੱਚ ਪਸ਼ੂ ਖਾਂਦਾ ਨਹੀਂ, ਉਹਨੂੰ ਹੋਰ ਹੀ ਮੁਸ਼ਕ ਜਿਹੀ ਆਉਂਦੀ ਹੈ ਜਾਂ ਕੋਈ ਹੋਰ। ਇਹਦੇ ਵਿੱਚ ਕੋਈ ਇਹੋ ਜਿਹੀ ਚੀਜ਼ ਨਹੀਂ ਪਾਈ ਤੇ ਕੋਈ ਇਹਦੇ 'ਚ ਮੁਸ਼ਕ ਨਹੀਂ ਆਉਂਦੀ, ਕੋਈ ਹੋਰ ਨਹੀਂ, ਵਧੀਆ ਸਮੈਲ ਆਉਂਦੀ ਆ ਤੇ ਪਸ਼ੂ ਪੂਰਾ ਖੁਸ਼ ਹੋ ਕੇ ਖਾਂਦੇ ਆ ਇਹਨੂੰ ਤੇ ਨਾਲੇ ਪਸ਼ੂ ਵੀ ਰਾਜੀ ਹੋ ਜਾਂਦੇ ਤੇ ਦੁੱਧ ਵੀ ਆਪਣਾ ਪਸ਼ੂ ਵੱਧ ਦਿੰਦੇ ਆ ਇਹ ਫੀਡ ਖਾ ਕੇ। ਸਾਨੂੰ ਮੰਨ ਕੇ ਚੱਲੋ ਵੀ ਪੰਜ ਛੇ ਮਹੀਨੇ ਹੋ ਗਏ ਵਰਤਦੇ ਨੂੰ, ਪਹਿਲਾਂ ਹੋਰ ਵਰਤਦੇ ਸੀ, ਉਹਦਾ ਇੰਨਾ ਰਿਜ਼ਲਟ ਨਹੀਂ ਮਿਲਿਆ ਤੇ ਇਹਦਾ ਜਾ ਕੇ ਰਿਜ਼ਲਟ ਮਿਲਿਆ। ਹੁਣ ਪੰਜ ਛੇ ਮਹੀਨੇ ਹੋ ਗਏ ਵਰਤਦਿਆਂ ਨੂੰ ਤੇ ਇਹੀ ਪਾਉਂਦੇ ਆ ਪਸ਼ੂਆਂ ਨੂੰ ਤੇ ਬਹੁਤ ਵਧੀਆ ਜ਼ਿਆਦਾ ਆਪਾਂ ਨੂੰ ਰਿਜ਼ਲਟ ਮਿਲਿਆ। ਤੇ ਇਹਦੇ ਆ ਇੱਧਰ ਸਾਰਾ ਲਿਖਿਆ ਵੀ ਇਹਦੇ ਵਿੱਚ ਕਿਹੜੇ ਪ੍ਰੋਟੀਨ ਆ, ਕਿੰਨਾ ਪ੍ਰੋਟੀਨ ਆ ਕਿਹੜਾ, ਤੇ ਸਾਰਾ ਇਹਦੇ ਵਿੱਚ ਡਿਟੇਲ ਇਹਨਾਂ ਨੇ ਦਿੱਤੀ ਹੈ ਵੀ ਕਿਹੜੇ ਦੀ ਪ੍ਰੋਟੀਨ ਦੀ ਕਿੰਨੀ ਮਾਤਰਾ, ਕਿਹੜਾ ਕਿੰਨਾ ਹੈਗਾ, ਕੈਲਸ਼ੀਅਮ ਕਿੰਨਾ ਹੈਗਾ, ਵਿਟਾਮਿਨ ਕਿੰਨਾ ਹੈਗਾ, ਚਲੇਟਡ ਜ਼ਿੰਕ ਕਿੰਨਾ ਹੈ, ਮਿਸਟੀਰੀਅਨ ਕਿੰਨਾ ਹੈਗਾ। ਸਾਰਾ ਇਹਨਾਂ ਨੇ ਡਿਟੇਲ ਦੇ ਵਿੱਚ ਇਹਦੇ ਉੱਤੇ ਲਿਖਿਆ ਹੋਇਆ ਵੀ ਇਹਦੇ ਵਿੱਚ ਆਹ ਚੀਜ਼ ਇੰਨੀ, ਆਹ ਚੀਜ਼ ਇੰਨੀ ਹੈ। ਤੇ ਚਲੋ ਜੀ, ਕੇਰਾਂ ਤਾਂ ਆਪਾਂ ਨੂੰ ਰਿਜ਼ਲਟ ਵਧੀਆ ਮਿਲਿਆ ਤੇ ਦੇਖੋ ਬਈ ਫਿਰ ਆਪਾਂ ਕੁਛ ਕਹਿ ਵੀ ਨਹੀਂ ਸਕਦੇ ਵੀ ਇਹਦੇ ਵਿੱਚ ਕੀ ਪਤਾ ਕੀ ਡੰਗਾ ਪਾਇਆ ਹੋਊਗਾ ਹੋਰ ਵੀ, ਵੀ ਇਹ ਚੀਜ਼ਾਂ ਹੋਣ ਜਾਂ ਨਾ ਹੋਣ, ਪਰ ਰਿਜ਼ਲਟ ਦੇ ਹਿਸਾਬ ਨਾਲ ਵੀ ਇਹ ਚੀਜ਼ਾਂ ਹੈਗੀਆਂ ਕੋ ਪਹਿਲਾਂ ਆਪਾਂ ਪਾਉਂਦੇ ਰਹੇ ਸੀ ਇਹ ਚੀਜ਼ਾਂ ਤੇ ਉਸੇ ਤਰ੍ਹਾਂ ਹੀ ਰਿਜ਼ਲਟ ਹੁਣ ਆਪਾਂ ਨੂੰ ਦੇਖਣ ਨੂੰ ਇਹ ਫੀਡ ਦੇ ਵਿੱਚੋਂ ਮਿਲਿਆ ਤੇ ਬਹੁਤ ਵਧੀਆ ਇਹ ਫੀਡ ਆ। ਤੇ ਬਈ ਸਾਰੇ ਭਰਾ ਵਰਤਦੇ ਹੀ ਹੋਣਗੇ ਇਹ ਵੀ, ਵਿੱਚ ਬਹੁਤ ਭਰਾ ਉਹਨਾਂ ਨੂੰ ਪਤਾ ਹੀ ਹੋਊਗਾ ਇਸ ਬਾਰੇ ਵੀ ਇਹਦਾ ਕੀ ਰਿਜ਼ਲਟ ਰਹਿੰਦਾ, ਤੇ ਉਹ ਆਪਣੇ ਵਿਚਾਰ ਕਮੈਂਟਾਂ 'ਚ ਜ਼ਰੂਰ ਦੱਸਣ ਜਿਹੜੇ ਭਰਾ ਆਹ ਫੀਡ ਵਰਤਦੇ ਵੀ ਇਹਦਾ ਕਿੰਨਾ ਰਿਜ਼ਲਟ ਵਧੀਆ ਰਹਿੰਦਾ ਦੂਜੀਆਂ ਫੀਡਾਂ ਨਾਲੋਂ, ਅੱਠ ਹਜ਼ਾਰ ਫੀਡ ਜਿਹੜੀ। ਤੇ ਨਾਲੇ ਵੀਡੀਓ ਸ਼ੇਅਰ ਕਰ ਦਿਓ।